ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਪ ਸਭ ਦਾ ਸਵਾਗਤ ਹੈ ਜੀ ਮੇਰੇ ਚੈਨਲ Cook with Sandeep ਵਿੱਚ। ਮੈਂ ਹਾਂ ਜੀ ਸੰਦੀਪ ਕੌਰ। ਅੱਜ ਆਪਾਂ ਬਣਾਉਣ ਲੱਗੇ ਜੀ ਗੋਭੀ ਦੇ ਤੇ ਬੈਂਗਣ ਦੇ ਪਕੌੜੇ। ਮੈਂ ਗੋਭੀ ਧੋ ਕੇ ਲੈ ਲਈ ਹੈ, ਹੁਣ ਇਹਨੂੰ ਆਪਾਂ ਕੱਟਾਂਗੇ ਪੀਸਿਸ ਦੇ ਵਿੱਚ। ਬੈਂਗਣ ਵੀ ਧੋ ਲਿੱਤਾ, ਇਹਨੂੰ ਵੀ ਆਪਾਂ ਕੱਟਾਂਗੇ। ਅਦਰਕ ਦਾ ਪੇਸਟ ਲਿਆ ਮੈਂ, ਇੱਕ ਹਰੀ ਮਿਰਚ ਲਈ, ਇਸ ਤਰ੍ਹਾਂ ਬਰੀਕ ਬਰੀਕ ਕੱਟ ਲਿੱਤਾ ਇਹਨੂੰ। ਕਸਤੂਰੀ ਮੇਥੀ, ਅਨਾਰਦਾਨਾ। ਅਨਾਰਦਾਨਾ ਪਾਉਣ ਨਾਲ ਬਹੁਤ ਹੀ ਟੇਸਟੀ ਬਣਦੇ ਨੇ ਪਕੌੜੇ। ਇਹ ਕੁਝ ਮਸਾਲੇ ਨੇ, ਆਪਾਂ ਸਵਾਦ ਅਨੁਸਾਰ ਪਾਵਾਂਗੇ। ਇਹ ਸੂਜੀ ਹੈ, ਇਹ ਵੇਸਣ, ਇੱਕ ਕੱਪ ਮੈਂ ਵੇਸਣ ਦੇ ਵਿੱਚ ਦੋ ਟੇਬਲ ਸਪੂਨ ਮੈਂ ਸੂਜੀ ਐਡ ਕੀਤੀ ਹੈ। ਇਹਦੇ ਨਾਲ ਪਕੌੜੇ ਬਹੁਤ ਜ਼ਿਆਦਾ ਕ੍ਰਿਸਪੀ ਬਣਦੇ ਨੇ। ਚਲੋ ਹੁਣ ਆਪਾਂ ਇਹਨੂੰ ਗੋਭੀ ਨੂੰ ਕੱਟ ਲੈਂਦੇ ਹਾਂ ਤੇ ਬੈਂਗਣ ਨੂੰ ਵੀ ਕੱਟ ਲੈਂਦੇ ਹਾਂ ਤੇ ਵੇਸਣ ਨੂੰ ਘੋਲ ਲੈਂਦੇ ਹਾਂ। ਉਹਦੇ ਵਿੱਚ ਵੀ ਮਸਾਲੇ ਸਾਰੇ ਆਪਾਂ ਐਡ ਕਰ ਦਿੰਦੇ ਹਾਂ। ਇਹਦੇ ਵਿੱਚ ਆਪਾਂ ਸਾਰਾ ਸਮਾਨ ਪਾ ਦਿੰਦੇ ਹਾਂ। ਇਹਦੇ 'ਚ ਆਪਾਂ ਥੋੜ੍ਹਾ ਜਿਹਾ ਜੀਰਾ ਪਾਵਾਂਗੇ, ਅੱਧੀ ਚਮਚ। ਇੱਕ ਟੇਬਲ ਸਪੂਨ ਆਪਾਂ ਨਮਕ ਪਾਵਾਂਗੇ। ਥੋੜ੍ਹੀ ਜਿਹੀ ਆਪਾਂ ਅਜਵਾਇਣ ਪਾਵਾਂਗੇ। ਅਜਵਾਇਣ ਨਾਲ ਪਕੌੜਿਆਂ ਦਾ ਸਵਾਦ ਆਉਂਦਾ ਜੀ ਬਹੁਤ ਵਧੀਆ। ਥੋੜ੍ਹੀ ਜਿਹੀ ਆਪਾਂ ਹਲਦੀ ਪਾਵਾਂਗੇ, ਥੋੜ੍ਹਾ ਜਿਹਾ ਗਰਮ ਮਸਾਲਾ, ਥੋੜ੍ਹੀ ਜਿਹੀ ਕਾਲੀ ਮਿਰਚ, ਥੋੜ੍ਹੀ ਜਿਹੀ ਆਪਾਂ ਲਾਲ ਮਿਰਚ ਪਾਵਾਂਗੇ ਇਹਦੇ 'ਚ। ਹੁਣ ਆਪਾਂ ਇਹਨੂੰ ਥੋੜ੍ਹਾ ਜਿਹਾ ਪਾਣੀ ਐਡ ਕਰਕੇ ਘੋਲ ਕੇ ਰੱਖ ਦੇਣਾ ਪੰਜ ਸੱਤ ਮਿੰਟ ਲਈ, ਤਾਂ ਕਿ ਵੇਸਣ ਤੇ ਸੂਜੀ ਸਾਡੀ ਫੁੱਲ ਜੇ। ਵੇਸਣ ਫੁੱਲਿਆ ਹੋਏਗਾ ਤੇ ਸੂਜੀ ਫੁੱਲੀ ਹੋਏਗੀ ਤਾਂ ਹੀ ਪਕੌੜੇ ਸਾਡੇ ਬਹੁਤ ਵਧੀਆ ਬਣਦੇ ਨੇ। ਆਪਾਂ ਘੋਲ ਇਸ ਤਰ੍ਹਾਂ ਦਾ ਹੀ ਰੱਖਣਾ, ਨਹੀਂ ਨਾ ਜ਼ਿਆਦਾ ਮੋਟਾ ਤੇ ਨਾ ਜ਼ਿਆਦਾ ਪਤਲਾ। ਜ਼ਿਆਦਾ ਪਤਲਾ ਆਪਾਂ ਘੋਲ ਰੱਖਾਂਗੇ ਤੇ ਗੋਭੀ ਦੇ ਵਿੱਚ ਤੇਲ ਵੜ ਜਾਂਦਾ ਜੀ, ਇਸ ਕਰਕੇ ਥੋੜ੍ਹਾ ਜਿਹਾ ਆਪਾਂ ਥਿੱਕ ਹੀ ਰੱਖਣਾ ਇਹਨੂੰ। ਚਲੋ ਜੀ, ਹੁਣ ਆਪਾਂ ਗੋਭੀ ਕੱਟ ਲਈਏ। ਇਸ ਤਰੀਕੇ ਨਾਲ ਆਪਾਂ ਬੈਂਗਣ ਤੇ ਗੋਭੀ ਨੂੰ ਕੱਟ ਲਿੱਤਾ। ਮੈਂ ਬੈਂਗਣ ਗੋਲ ਗੋਲ ਕੱਟੇ ਨੇ। ਗੋਭੀ ਦੇ ਇੰਨੇ ਕੁ ਮੋਟੇ ਪੀਸ ਹੋਣੇ ਚਾਹੀਦੇ ਨੇ। ਹੁਣ ਆਪਾਂ ਇਹਨਾਂ ਨੂੰ ਫਰਾਈ ਕਰਦੇ ਹਾਂ। ਆਪਾਂ ਪਹਿਲਾਂ ਬੈਂਗਣ ਦੇ ਪਕੌੜੇ ਪਾਵਾਂਗੇ। ਇਸ ਤਰੀਕੇ ਨਾਲ।
ਹੁਣ ਸਾਡੇ ਬੈਂਗਣ ਦੇ ਪਕੌੜੇ ਫਰਾਈ ਹੁੰਦੇ ਪਏ ਨੇ। ਵੇਸਣ ਥੋੜ੍ਹਾ ਜਿਹਾ ਮੋਟਾ ਹੀ ਰੱਖਣਾ, ਜੇ ਜ਼ਿਆਦਾ ਪਤਲਾ ਰੱਖਾਂਗੇ ਤੇ ਫਿਰ ਇਹਨਾਂ ਦੇ ਵਿੱਚ ਵੜ ਜਾਏਗਾ ਤੇਲ। ਵੇਸਣ ਮੋਟਾ ਲਗਾਵਾਂਗੇ ਤੇ ਫਿਰ ਇਹ ਡਰਾਈ ਬਣਨਗੇ ਬਿਲਕੁਲ ਹੀ। ਆਪਾਂ ਬੈਂਗਣ ਦੇ ਪਕੌੜੇ ਹਾਫ ਕਰਕੇ ਕੱਢ ਲਿੱਤੇ ਨੇ। ਹੁਣ ਆਪਾਂ ਗੋਭੀ ਦੇ ਵਿੱਚ ਪਾਉਂਦੇ ਹਾਂ। ਇਸ ਤਰ੍ਹਾਂ ਚੰਗੀ ਤਰ੍ਹਾਂ ਕੋਟਿੰਗ ਕਰ ਦੇਣੀ ਵੇਸਣ ਦੀ। ਫਿਰ ਆਪਾਂ ਫਰਾਈ ਕਰਨ ਲਈ ਪਾਉਂਦੇ ਹਾਂ ਇਹਨਾਂ ਨੂੰ ਵਿੱਚ। ਗੋਭੀ ਦੇ ਪਕੌੜੇ ਵੀ ਸਾਡੇ ਹਾਫ ਫਰਾਈ ਹੋ ਗਏ ਨੇ। ਹੁਣ ਇਹਨਾਂ ਨੂੰ ਆਪਾਂ ਕੱਢ ਲੈਂਦੇ ਹਾਂ। ਫਿਰ ਇਹਨਾਂ ਨੂੰ ਦੁਬਾਰਾ ਥੋੜ੍ਹਾ ਜਿਹਾ ਪ੍ਰੈਸ ਕਰਕੇ ਪਾਵਾਂਗੇ ਤਾਂ ਕਿ ਅੰਦਰ ਤੱਕ ਪੱਕ ਜਾਣ ਤੇ ਬਹੁਤ ਜ਼ਿਆਦਾ ਫਿਰ ਕ੍ਰਿਸਪੀ ਵੀ ਬਣਦੇ ਨੇ। ਹੁਣ ਇਹਨਾਂ ਨੂੰ ਆਪਾਂ ਕੱਢ ਲੈਂਦੇ ਹਾਂ ਬਾਹਰ। ਇਹਨਾਂ ਨੂੰ ਆਪਾਂ ਥੋੜ੍ਹਾ ਜਿਹਾ ਪ੍ਰੈਸ ਕਰਕੇ ਫਿਰ ਫਰਾਈ ਹੋਣ ਲਈ ਪਾਵਾਂਗੇ। ਡਬਲ ਜਦੋਂ ਫਰਾਈ ਕਰਦੇ ਹਾਂ ਪਕੌੜੇ ਬਹੁਤ ਟੇਸਟੀ ਬਣਦੇ ਨੇ, ਕ੍ਰਿਸਪੀ ਵੀ। ਇਹ ਲਓ ਜੀ, ਸਾਡੇ ਗਰਮਾ ਗਰਮ ਪਕੌੜੇ ਤੇ ਚਾਹ ਬਣ ਕੇ ਤਿਆਰ ਹੈ। ਹੁਣ ਆਪਾਂ ਇਹਨਾਂ ਨੂੰ ਸਰਵ ਕਰਦੇ ਹਾਂ। ਥੋੜ੍ਹਾ ਜਿਹਾ ਆਪਾਂ ਇਹਦੇ 'ਤੇ ਚਾਟ ਮਸਾਲਾ ਪਾ ਦਾਂਗੇ। ਤੁਹਾਨੂੰ ਮੇਰੇ ਪਕੌੜਿਆਂ ਦੀ ਰੈਸਿਪੀ ਕਿੱਦਾਂ ਦੀ ਲੱਗੀ, ਲਾਈਕ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਨਾਲੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲਿਓ। ਚਲੋ ਜੀ, ਮਿਲਦੇ ਹਾਂ ਜੀ ਕਿਸੇ ਅਗਲੀ ਵੀਡੀਓ ਵਿੱਚ। ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।